ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਆਰੀ ਹੈਂਡ ਵਰਕ ਦੀ। ਜਿਹੜੀਆਂ ਮੇਰੀਆਂ ਭੈਣਾਂ ਆਰੀ ਹੈਂਡ ਵਰਕ ਸਿੱਖਣਾ ਚਾਹੁੰਦੀਆਂ ਨੇ, ਠੀਕ ਹੈ, ਜਿਨ੍ਹਾਂ ਨੂੰ ਬਿਲਕੁਲ ਵੀ ਨਹੀਂ ਪਤਾ, ਜਿਹੜੀਆਂ ਮਤਲਬ ਕਿ ਨਵੇਂ ਸਿਰੇ ਤੋਂ ਸਿੱਖਣਾ ਚਾਹੁੰਦੀਆਂ ਨੇ, ਠੀਕ ਹੈ, ਉਹ ਇਹ ਵੀਡੀਓ ਨੂੰ ਫੋਲੋ ਜ਼ਰੂਰ ਕਰੋ। ਸਭ ਤੋਂ ਪਹਿਲਾਂ ਜੀ ਅੱਜ ਆਪਾਂ ਗੱਲ ਕਰਾਂਗੇ ਆਰੀ ਹੈਂਡ ਵਰਕ ਨੂੰ ਸਿੱਖਣ ਦੇ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਅੱਡੇ ਦੀ ਜੀ, ਠੀਕ ਹੈ। ਇਹ ਹੈਗਾ ਜੀ ਆਪਣਾ ਹੈਂਡ ਵਰਕ ਦਾ ਅੱਡਾ। ਇਹਦੀ ਜਗ੍ਹਾ 'ਤੇ ਤੁਸੀਂ ਫਰੇਮ ਵੀ ਲੈ ਸਕਦੇ ਹੋ, ਠੀਕ ਹੈ। ਦੂਸਰਾ ਹੈਗਾ ਆਪਣੇ ਕੋਲੇ ਜਰੀ। ਇਹ ਅਲੱਗ-ਅਲੱਗ ਰੰਗਾਂ ਦੇ ਵਿੱਚ ਆਉਂਦੀ ਹੈ ਜੀ। ਇਹ ਗੋਲਡਨ ਕਲਰ ਦੀ ਹੈਗੀ ਆ। ਹੋਪ ਕਿ ਤੁਹਾਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੋਊਗੀ ਦਿਖਣ 'ਚ। ਇਹ ਗੋਲਡਨ ਕਲਰ ਦੀ ਹੈ ਜੀ, ਸਿਲਵਰ ਕਲਰ ਦੀ ਵੀ ਆਊਗੀ ਇਹਦੇ ਵਿੱਚ, ਬਾਕੀ ਅਲੱਗ-ਅਲੱਗ ਰੰਗਾਂ ਦੇ ਵਿੱਚ ਵੀ ਮਿਲ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਹੈਗੀਆਂ ਨੇ ਮੋਰ ਰੀਲਾਂ ਕਢਾਈ ਕਰਨ ਵਾਸਤੇ, ਠੀਕ ਹੈ ਜੀ। ਇਹ ਮੋਰ ਰੀਲਾਂ ਹੈਗੀਆਂ ਨੇ ਆਪਣੇ ਕੋਲ, ਠੀਕ ਹੈ। ਜਿੱਦਾਂ ਇਹਦੇ ਇਹ ਨਾ ਦੋ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਨੇ ਮੋਰ ਰੀਲਾਂ। ਇੱਕ ਤਾਂ ਜਿਹੜਾ ਤੁਸੀਂ ਇਹ ਵਾਲਾ ਦੇਖੋਗੇ, ਇਹ ਸਿੰਪਲ ਧਾਗੇ ਦੇ ਵਿੱਚ ਆਊਗੀ, ਠੀਕ ਹੈ। ਬਿਲਕੁਲ ਇਹਦਾ ਹੈਗਾ ਜਿਹੜਾ ਸਿੰਪਲ ਧਾਗਾ ਹੋਊਗਾ। ਅਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਇਹ ਹੈਗੀਆਂ ਨੇ, ਇਹ ਜਿਹੜੀ ਇਹ ਵਾਲੀ ਰੀਲ ਹੈਗੀ ਆ, ਇਹ ਨਾ ਇਹਦੇ ਵਿੱਚ ਜਰੀ ਮਿਕਸ ਧਾਗਾ ਹੋਊਗਾ। ਇਹ ਸ਼ਾਇਦ ਤੁਸੀਂ ਥੋੜ੍ਹਾ ਜਿਹਾ ਚਮਕ ਤੋਂ ਅੰਦਾਜ਼ਾ ਲਗਾ ਸਕਦੇ ਹੋ, ਠੀਕ ਹੈ ਜੀ। ਇਹਦਾ ਥੋੜ੍ਹਾ ਜਿਹਾ ਨਾ ਜਿਹੜਾ ਹੈਗਾ ਇਹ ਇਹਦਾ ਧਾਗਾ ਥੋੜ੍ਹਾ ਜਿਹਾ ਰੇਸ਼ਮੀ ਟਾਈਪ, ਮਤਲਬ ਕਿ ਇਹਦੇ ਵਿੱਚ ਜਰੀ ਮਿਕਸ ਹੁੰਦੀ ਆ। ਜਿਹੜਾ ਇਹ ਵਾਲਾ ਹੈਗਾ, ਇਹ ਹੈਗੀ ਬਿਲਕੁਲ ਨੋਰਮਲ, ਠੀਕ ਹੈ ਜੀ। Then ਬਿਲਕੁਲ ਇਹ ਹੁੰਦਾ ਬਿਲਕੁਲ ਰੇਸ਼ਮੀ, ਮਤਲਬ ਕਿ ਨੋਰਮਲ ਧਾਗਾ ਹੋਊਗਾ, ਇਹ ਕਾਟਨ ਦਾ ਧਾਗਾ, ਇਹਦੇ ਵਿੱਚ ਹੋਊਗਾ ਜਰੀ ਮਿਕਸ, ਠੀਕ ਹੈ ਜੀ। ਇੱਕ ਆਪਣੇ ਕੋਲੇ ਇਹ ਵਾਲੀ ਰੀਲ ਹੈਗੀ ਹੈ। ਇਹਦਾ ਤੁਸੀਂ ਧਾਗਾ ਦੇਖੋਗੇ, ਇਹਦਾ ਨਾ ਥੋੜ੍ਹਾ ਡਿਫਰੈਂਟ, ਥੋੜ੍ਹਾ ਜਿਹਾ ਮੋਟਾ ਧਾਗਾ ਹੁੰਦਾ। ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਆਪਾਂ ਨੂੰ ਗੁੱਟੀ ਵਾਲੀ ਮਿਲਦੀ ਆ ਨਾ ਰੀਲ ਜਿਹੜੀਆਂ ਹੁੰਦੀਆਂ ਆਪਣੇ ਕੋਲੇ, ਐਂਕਰ ਵਾਲਾ ਧਾਗਾ ਆਪਾਂ ਕਹਿ ਸਕਦੇ ਹਾਂ, ਇਹ ਉਸ ਟਾਈਪ ਦਾ ਧਾਗਾ ਹੁੰਦਾ, ਠੀਕ ਹੈ ਜੀ। ਇਹ ਤਾਂ ਹੋ ਗਈਆਂ ਜੀ ਆਪਣੀਆਂ ਰੀਲਾਂ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਆਰੀ ਦੀ। ਦੇਖੋ, ਉੱਦਾਂ ਤਾਂ ਵੱਖ-ਵੱਖ ਆਰੀਆਂ ਮਿਲਦੀਆਂ ਹੈਗੀਆਂ, ਠੀਕ ਹੈ ਜੀ, ਪਰ ਮੈਂ ਜਿਹੜੀ ਆਰੀ ਯੂਜ਼ ਕਰਦੀ ਹਾਂ, ਠੀਕ ਹੈ, ਇਹ ਹੈਗੀ ਹੈ ਜੀ ਤੇਈ ਨੰਬਰ ਦੀ ਆਰੀ, ਠੀਕ ਹੈ। ਇਹ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਣੀ ਆ। ਇਹਦੇ ਵਿੱਚ ਕੀ ਹੁੰਦਾ, ਬਿਲਕੁਲ ਇਸ ਟਾਈਪ ਦੀ ਹੋਊਗੀ ਜੀ ਇਹ, ਠੀਕ ਹੈ ਜੀ। ਇਹ ਇਹ ਆਰੀ ਚਾਹੀਦੀ ਹੈ ਜੀ ਆਪਾਂ ਨੂੰ। ਇਹ ਹੈਗੀ ਆ ਤੇਈ ਨੰਬਰ ਦੀ।
ਆਰੀਆਂ ਹੋਰ ਵੀ ਬਹੁਤ ਮਿਲਦੀਆਂ ਨੇ, ਪਰ ਮੈਂ ਤੁਹਾਨੂੰ ਰੈਕਮੈਂਡ ਕਰੂੰਗੀ ਵੀ ਤੁਸੀਂ ਤੇਈ ਨੰਬਰ ਦੀ ਹੀ ਆਰੀ ਲਿਓ, ਕਿਉਂਕਿ ਜਦੋਂ ਤੁਸੀਂ ਆਪਾਂ ਸਟਾਰਟਿੰਗ ਤੋਂ ਸਿੱਖਣਾ ਹੋਵੇ। ਇੱਕ ਮੈਂ ਤੁਹਾਨੂੰ ਇੱਥੇ ਆਰੀ ਹੋਰ ਦਿਖਾਉਣੀ ਆ। ਇਹ ਨਾ ਲੋਹੇ ਦੀ ਆਰੀ ਹੁੰਦੀ ਆ। ਹੁਣ ਇਹਦੇ ਤੇ ਇਹਦੇ ਵਿੱਚ ਡਿਸਟੈਂਸ ਕੀ ਆ? ਸਟੀਲ ਦੀ ਆਰੀ ਹੁੰਦੀ ਆ ਜਿਹੜੀ, ਇਹ ਬਿਲਕੁਲ ਥੋੜ੍ਹੇ, ਇਹਦਾ ਜਿਹੜਾ ਤੁਸੀਂ ਦੇਖੋਗੇ ਇਹਦੀ ਨਿਡਲ ਥੋੜ੍ਹੀ ਲੰਬੀ ਹੁੰਦੀ ਹੈ। ਇਹਦੇ ਵਿੱਚ ਆਪਾਂ ਜਿੱਦਾਂ ਕੱਟ ਦਾਣਾ, ਸਿੱਪੀ ਵਗੈਰਾ ਜ਼ਿਆਦਾ ਮਾਤਰਾ 'ਚ ਭਰ ਸਕਦੇ ਹਾਂ। ਇਹਦੇ ਵਿੱਚ ਆਪਾਂ ਘੱਟ ਮਾਤਰਾ ਦੇ ਵਿੱਚ ਜਿਹੜਾ ਹੈਗਾ ਉਹ ਭਰ ਸਕਦੇ ਹੁੰਦੇ ਹਾਂ, ਠੀਕ ਹੈ ਜੀ। ਸੈਕਿੰਡ ਆਪਣੇ ਕੋਲੇ ਹੈਗੀ ਹੈ ਜੀ ਸੂਈ। ਇਹ ਸੂਈ ਆਪਾਂ ਨੂੰ ਬਾਰਾਂ ਨੰਬਰ ਚਾਹੀਦੀ ਹੈ, ਠੀਕ ਹੈ, ਕਢਾਈ ਕਰਨ ਵਾਸਤੇ। ਇਹ ਹੈਗੇ ਨੇ ਜੀ ਆਪਣੇ ਕੋਲੇ ਸ਼ੂਗਰ ਬੀਡਸ, ਠੀਕ ਹੈ। ਇਹ ਬਿਲਕੁਲ ਛੋਟੇ ਹੋਣਗੇ। ਇਹ ਗੋਲਡਨ, ਇਹ ਵੀ ਤੁਹਾਨੂੰ ਨਾ ਅਲੱਗ-ਅਲੱਗ ਮਤਲਬ ਕਲਰਾਂ ਦੇ ਵਿੱਚ ਮਿਲ ਜਾਣਗੇ। ਜਿੱਦਾਂ ਇਹ ਗੋਲਡ ਹੈਗੇ ਆ, ਠੀਕ ਹੈ, ਗੋਲਡਨ 'ਚ ਹੋ ਗਏ, ਸਿਲਵਰ 'ਚ ਵੀ ਮਿਲ ਜਾਣਗੇ, ਅਲੱਗ-ਅਲੱਗ ਕਲਰਫੁੱਲ ਵੀ ਮਿਲ ਜਾਣਗੇ ਤੁਹਾਨੂੰ। ਹੁਣ ਇਹਦੇ ਵਿੱਚ ਮੈਂ ਇੱਕ ਤੁਹਾਨੂੰ ਹੋਰ ਦਿਖਾਉਣੀ ਆ ਵਾਈਟ ਕਲਰ, ਠੀਕ ਹੈ ਜੀ, ਸੇਮ, ਠੀਕ ਹੈ। ਇਹ ਗੋਲਡਨ 'ਚ ਹੋ ਗਏ, ਇਹ ਵਾਈਟ 'ਚ ਹੋ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ ਆਪਾਂ ਕੱਟ ਦਾਣੇ ਦੀ। ਕੱਟ ਦਾਣਾ ਵੀ ਤੁਹਾਨੂੰ ਜਿਹੜਾ ਹੈਗਾ ਇਹ ਵੀ ਅਲੱਗ-ਅਲੱਗ ਕਲਰ 'ਚ ਮਿਲ ਜਾਏਗਾ। ਜਿੱਦਾਂ ਇਹ ਗੋਲਡਨ ਕਲਰ 'ਚ ਹੋ ਗਿਆ, ਸਿਲਵਰ 'ਚ, ਹੈ ਨਾ, ਉੱਦਾਂ ਵੀ ਬਹੁਤ ਮਿਲ। ਇਹ ਹੋ ਗਿਆ ਜੀ ਆਪਣੇ ਕੋਲੇ। ਅਗਲੀ ਨੈਕਸਟ ਹੈਗੀ ਹੈ ਸਿੱਪੀ, ਸੀਕੁਐਂਸ ਜਿਹਨੂੰ ਆਪਾਂ, ਇਹ ਹੈਗੀ ਜੀ ਸੀਕੁਐਂਸ, ਇਹ ਹੋਊਗੀ ਫਲੈਟ ਸਿੱਪੀ। ਮੈਂ ਤੁਹਾਨੂੰ ਕਲੀਅਰ ਕਰਵਾਉਣੀ ਆ, ਠੀਕ ਹੈ। ਇਹ ਇਹ ਐਦਾਂ ਮਤਲਬ ਕਿ ਬਿਲਕੁਲ ਫਲੈਟ ਸਿੱਪੀ ਹੋਊਗੀ, ਇਹਨੂੰ ਆਪਾਂ ਸੀਕੁਐਂਸ ਬੋਲਦੇ ਹਾਂ। ਇਹ ਅਲੱਗ-ਅਲੱਗ ਸਾਈਜ਼ ਦੇ ਵਿੱਚ ਵੀ ਮਿਲ ਜੂਗੀ ਤੁਹਾਨੂੰ, ਇਸ ਤੋਂ ਵੱਡੀ ਵੀ ਮਿਲ ਜੂਗੀ, ਠੀਕ ਹੈ, ਇਸ ਤੋਂ ਛੋਟੀ ਵੀ ਮਿਲ ਜੂਗੀ। ਇਹ ਨਾ ਮੀਡੀਅਮ ਸਾਈਜ਼ ਹੈਗਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹ ਹੈਗੇ ਨੇ ਜੀ ਆਪਣੇ ਕੋਲੇ ਸੁਰਾਹੀ ਮੋਤੀ, ਠੀਕ ਹੈ। ਇਹ ਮੈਂ ਤੁਹਾਨੂੰ ਅੱਗੇ ਅੱਗੇ ਦੱਸੂੰਗੀ ਵੀ ਆਪਾਂ ਕਿੱਥੇ ਕਿੱਥੇ ਕਿੱਦਾਂ ਯੂਜ਼ ਇਹਨਾਂ ਦਾ ਜਿਹੜਾ ਕਰਨਾ ਹੁੰਦਾ ਹੈਗਾ, ਠੀਕ ਹੈ। ਇਹ ਆਪਣੇ ਕੋਲੇ ਹੋ ਗਏ ਜੀ ਮੋਤੀ। ਇਹ ਛੋਟੇ ਮੋਤੀ ਹੈ, ਜ਼ੀਰੋ ਐਮ ਐਮ ਦੇ ਹੈਗੇ ਨੇ ਇਹ, ਠੀਕ ਹੈ ਜੀ। ਇਹ ਵੀ ਆਪਾਂ ਅੱਗੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਦਾਂ ਯੂਜ਼ ਕਰਨੇ ਹੁੰਦੇ ਆ। ਅਤੇ ਇੱਕ ਆਪਣੇ ਕੋਲੇ ਹੈਗੇ ਜੀ ਦਬਕਾ, ਠੀਕ ਹੈ। ਇਹ ਮੇਰੇ ਕੋਲੇ ਦੋ ਕਲਰ ਦੇ ਵਿੱਚ ਹੈਗਾ। ਦੇਖੋ, ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਗੋਲਡਨ ਕਲਰ 'ਚ ਆ ਗਿਆ, ਇਹ ਡਾਰਕ ਗੋਲਡਨ ਕਲਰ 'ਚ ਆ ਗਿਆ, ਠੀਕ ਹੈ। ਹੋਪ ਕਿ ਤੁਹਾਨੂੰ ਮਤਲਬ ਕਲੀਅਰ ਹੋ ਗਿਆ ਹੋਣਾ। ਦੇਖੋ, ਜਿੱਦਾਂ ਇਹ ਵਾਲਾ ਹੈਗਾ, ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਡਾਰਕ 'ਚ ਆ ਗਿਆ ਅਤੇ ਇਹ ਵਾਲਾ ਥੋੜ੍ਹਾ ਗੋਲਡਨ 'ਚ ਆ ਗਿਆ। ਇਹ ਲਾਈਟ 'ਚ ਆ ਗਿਆ, ਇਹ ਡਾਰਕ 'ਚ ਆ ਗਿਆ, ਹੈਗੇ ਦੋਨੋਂ ਗੋਲਡਨ ਨੇ, ਠੀਕ ਹੈ ਜੀ। ਹੁਣ ਇੱਥੇ ਇੱਕ ਮੈਂ ਤੁਹਾਨੂੰ ਗੱਲ ਹੋਰ ਕਲੀਅਰ ਕਰਨਾ ਚਾਹੂੰਗੀ। ਦੇਖੋ, ਇੱਕ ਤਾਂ ਮੈਂ ਦੱਸੂੰਗੀ ਤੁਹਾਨੂੰ ਮੇਨ ਅੱਡੇ ਬਾਰੇ, ਜਿਹੜਾ ਇਹ ਅੱਡਾ ਹੁੰਦਾ, ਠੀਕ ਹੈ ਜੀ। ਜਿਹੜੀਆਂ ਇਹ ਰੱਸੀਆਂ ਦਾ ਮਤਲਬ ਹੁੰਦਾ, ਇਹ ਰੱਸੀਆਂ ਜਿਹੜੀਆਂ ਆਪਾਂ ਬਗਾਉਣੇ ਆ, ਇਹ ਵਾਲੀਆਂ, ਠੀਕ ਹੈ ਜੀ। ਇਹਦੇ ਨਾਲ ਕੀ ਹੁੰਦਾ, ਜਿੱਦਾਂ ਮੈਂ ਤੁਹਾਨੂੰ ਇੱਕ ਇੱਥੇ ਸੂਟ ਦਿਖਾਉਂਦੀ ਹਾਂ, ਦੇਖੋ, ਇਹਦੇ ਅੱਡੇ ਨਾਲ ਕੱਪੜਾ ਲਾਉਣ ਦੀ ਬਜਾਏ, ਕਿਉਂਕਿ ਇਸ ਚੀਜ਼ ਦੇ ਨਾਲ ਨਾ ਆਪਾਂ ਅਲੱਗ ਤੋਂ ਕੱਪੜਾ ਲਾ ਸਕਦੇ ਹੁੰਦੇ ਹਾਂ ਜਿਹੜਾ ਆਪਣੇ ਸੂਟ ਨਾਲ ਅਟੈਚ ਹੁੰਦਾ ਅੱਗੇ, ਠੀਕ ਹੈ। ਪਰ ਇਹਨੂੰ ਜਦੋਂ ਆਪਾਂ ਇਹ 'ਤੇ ਕੱਪੜਾ ਲਾ ਕੇ ਜਦੋਂ ਆਪਾਂ ਇਹਦੇ ਨਾਲ ਸੂਟ ਅਟੈਚ ਕਰਦੇ ਹਾਂ, ਉਦੋਂ ਥੋੜ੍ਹੀ ਦਿੱਕਤ ਆਉਂਦੀ ਹੈ, ਕਿਉਂਕਿ ਇਹ ਥੋੜ੍ਹੀ ਹੈਵੀ ਹੁੰਦੀ ਆ। ਹੈਵੀ ਕਰਕੇ ਜਦੋਂ ਆਪਾਂ ਮਸ਼ੀਨ 'ਤੇ ਸਿਲਾਈ ਕਰਦੇ ਹਾਂ ਨਾ, ਸਿਲਾਈ ਮਸ਼ੀਨ 'ਤੇ ਜਦੋਂ ਆਪਾਂ ਸੂਟ ਨੂੰ ਸਟਿਚ ਕਰਾਂਗੇ, ਤਾਂ ਉੱਥੇ ਇਹਨੂੰ ਵੀ ਆਪਾਂ ਨੂੰ ਨਾਲ ਨਾਲ ਚੱਕਣਾ ਪੈਣਾ। ਇਹਦੇ ਨਾਲੋਂ ਦੀ ਬੈਸਟ ਹੈਗਾ ਵੀ ਜਿੱਦਾਂ ਆਪਾਂ ਮੰਨ ਲਓ ਇਹ ਵਾਲਾ ਸੂਟ ਹੈਗਾ, ਹੈ ਨਾ, ਇਹ ਸੂਟ ਦੇ ਆਪਾਂ ਆਲੇ ਦੁਆਲੇ ਜਿਹੜਾ ਕੱਪੜਾ, ਜੋ ਵੀ ਆਪਾਂ ਨੇ ਕੱਪੜਾ, ਇਹ ਮੇਰਾ ਹੈਂਡ ਵਰਕ ਹੀ ਕੀਤਾ ਹੋਇਆ ਜੀ ਸੂਟ 'ਤੇ, ਠੀਕ ਹੈ। ਜਿੱਦਾਂ ਲਾ ਲਓ ਤੁਸੀਂ ਹੁਣ ਆਪਾਂ ਨੇ ਇਹਦੇ ਉੱਤੇ ਇਹ ਇਹ ਕੱਪੜਾ ਲਾਇਆ ਹੋਇਆ, ਠੀਕ ਆ, ਆਪਾਂ ਨੇ ਇਹ ਸੂਟ ਦੇ ਆਲੇ ਦੁਆਲੇ ਕੱਪੜਾ ਲਾ ਲਿਆ, ਤਾਂ ਇਹ ਕੱਪੜਾ ਆਪਾਂ ਨੂੰ ਇਹਦੇ ਨਾਲ ਅਟੈਚ ਕਰਨਾ ਸੌਖਾ ਰਹੂਗਾ, ਠੀਕ ਹੈ। ਇਹੀ ਕੱਪੜਾ ਚੱਕ ਕੇ ਹੁਣ ਆਪਾਂ ਇਹਦੇ ਨਾਲ ਲਾ ਕੇ ਇੱਥੇ ਆਪਾਂ ਮੋਟੀ ਸੂਈ ਨਾਲ ਬਖੇ ਭਰ ਕੇ ਆਪਾਂ ਇਹਦੇ ਨਾਲ ਕਿਹੜਾ ਹੈਗਾ ਸੂਟ ਅਟੈਚ ਕਰ ਸਕਦੇ ਹਾਂ। ਉਹ ਮੈਂ ਤੁਹਾਨੂੰ ਅੱਗੇ ਵਾਲੀਆਂ ਵੀਡੀਓਜ਼ ਦੇ ਵਿੱਚ ਦੱਸੂੰਗੀ ਵੀ ਆਪਾਂ ਕਿੱਦਾਂ ਕਰ ਸਕਦੇ ਹਾਂ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਮੇਨਲੀ ਜਿੱਦਾਂ ਹੁਣ ਇਹ ਹੈਗਾ, ਇਹ ਆਰੀ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜਿਹੜੀ ਇਹ ਵਾਲੀ ਤੇਈ ਨੰਬਰ ਦੀ ਆਰੀ ਹੁੰਦੀ ਆ, ਠੀਕ ਹੈ ਜੀ, ਤੁਸੀਂ ਜ਼ਿਆਦਾ ਕੋਸ਼ਿਸ਼ ਕਰਿਓ ਇਹ ਵਾਲੀ ਲੈਣ ਦੀ। ਇਹਦੇ ਵਿੱਚ ਨਾ ਹੋਰ ਵੀ ਸਾਈਜ਼ ਬਹੁਤ ਜ਼ਿਆਦਾ ਆਉਂਦੇ ਆ ਆਰੀ ਦੇ ਵਿੱਚ, ਜਿੱਦਾਂ ਚੌਦਾਂ ਨੰਬਰ ਵੀ ਆਰੀ ਆਉਂਦੀ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਚੌਦਾਂ ਨੰਬਰ ਥੋੜ੍ਹੀ ਜਿਹੀ ਨਾ, ਮਤਲਬ ਕਿ ਮੈਂ ਕਦੇ ਯੂਜ਼ ਨਹੀਂ ਕੀਤੀ, ਠੀਕ ਹੈ। ਬਾਕੀ ਜ਼ਿਆਦਾ ਆਪਾਂ ਜਦੋਂ ਕਿਹੜੀ ਚੀਜ਼ ਯੂਜ਼ ਨਹੀਂ ਕੀਤੀ ਹੁੰਦੀ, ਆਪਾਂ ਉਹਦੇ ਬਾਰੇ ਜ਼ਿਆਦਾ ਨਹੀਂ ਦੱਸ ਸਕਦੇ ਹੁੰਦੇ, ਪਰ ਇੰਨਾ ਹੈਗਾ ਕਿ ਉਹ ਸੂਈ ਇਹਦੇ ਨਾਲੋਂ ਨਾ ਥੋੜ੍ਹੀ ਜਿਹੀ ਮੋਟੀ ਹੁੰਦੀ ਆ। ਮੋਟੀ ਹੋਣ ਕਰਕੇ ਜਿੱਦਾਂ ਆਪਾਂ ਸੂਟਾਂ ਦਾ ਹੁੰਦਾ ਫੈਬਰਿਕ ਹੁੰਦਾ, ਉਹ ਫੈਬਰਿਕ 'ਤੇ ਡਿਪੈਂਡ ਹੁੰਦਾ ਹੈ ਨਾ ਵੀ ਆਪਾਂ ਨੇ ਕਿਹੜੇ, ਜਿੱਦਾਂ ਮੰਨ ਲਓ ਆਪਾਂ ਨੇ ਔਰਗੈਂਜ਼ਾ 'ਤੇ ਵਰਕ ਕਰਨਾ, ਤਾਂ ਉਹਦੇ ਨਾਲ ਕੀ ਹੁੰਦਾ, ਸੂਟ ਦੇ ਵਿੱਚ ਗਲੀਆਂ ਹੋਣਗੀਆਂ ਹੀ ਹੋਣਗੀਆਂ। ਸਿਮਰ ਦਾ ਸੂਟ ਲਓਗੇ ਤੁਸੀਂ, ਉਹਦੇ ਵਿੱਚ ਵੀ ਗਲੀਆਂ ਹੋਣਗੀਆਂ। ਅਤੇ ਜਿਹੜੀ ਤੁਸੀਂ ਲਾ ਲਓ ਇਹ ਵਾਲੀ ਬਰੀਕ, ਇਹ ਲੋਹੇ ਦੀ ਆਰੀ ਹੈਗੀ ਆ ਜੀ, ਠੀਕ ਹੈ। ਇਹ ਬਿਲਕੁਲ ਮਤਲਬ ਇਹ ਦੋ ਇੰਚ ਇਹਦੇ ਮੂਹਰੇ ਜਿਹੜੀ ਇਹ ਨੀਡਲ ਹੁੰਦੀ ਆ, ਇਹਦੇ ਨਾਲ ਕੀ ਹੈ, ਇਹ ਲੋਹੇ ਦੀ ਹੈਗੀ ਹੈ। ਇਹ ਜਦੋਂ ਆਪਾਂ ਕੋਈ ਵੀ ਫੈਬਰਿਕ 'ਤੇ ਯੂਜ਼ ਕਰਾਂਗੇ, ਠੀਕ ਹੈ, ਇਹ ਜਿਹੜੇ ਤਾਂ ਕਾਰੀਗਰ ਹੁੰਦੇ ਆ, ਜਿੰਨਾ ਜਿਹੜੇ ਤਾਂ ਮਤਲਬ ਕਿ ਡੇਲੀ ਦਾ ਕੰਮ ਹੁੰਦਾ, ਉਹ ਤਾਂ ਇਹਦੇ ਨਾਲ ਵਰਕ ਕਰ ਸਕਦੇ ਆ। ਪਰ ਜੇ ਆਪਾਂ ਕਹੀਏ ਕਿ ਹਾਂ ਆਪਾਂ ਇਸ ਨਾਲ ਵਰਕ ਕਰ, ਤਾਂ ਉਹ ਨਾ ਥੋੜ੍ਹਾ ਜਿਹਾ ਔਖਾ ਹੁੰਦਾ, ਹੋ ਜਾਊਗਾ, ਐਡੀ ਗੱਲ ਨਹੀਂ ਹੈ, ਪਰ ਥੋੜ੍ਹਾ ਜਿਹਾ ਨਾ ਔਖਾ ਹੁੰਦਾ। ਔਖਾ ਕਿਵੇਂ ਹੁੰਦਾ? ਇਹ ਕੱਪੜੇ ਦੇ ਵਿੱਚ ਫਸ ਜਾਂਦੀ ਆ ਲੋਹੇ ਦੀ ਹੋਣ ਕਰਕੇ, ਠੀਕ ਹੈ ਜੀ। ਹੁਣ ਜਿਹੜੀਆਂ ਮੈਂ ਤੁਹਾਨੂੰ ਇਹ ਸੂਈਆਂ ਦਿਖਾਈਆਂ, ਕੁਛ ਕੁ ਮੇਰੀਆਂ ਭੈਣਾਂ ਹੁਣ ਇਹ ਵੀ ਪੁੱਛਣਗੀਆਂ, ਮਤਲਬ ਕਨਫਿਊਜ਼ ਹੋ ਜਾਂਦੇ ਹਾਂ ਨਾ ਆਪਾਂ ਵੀ ਆਪਾਂ ਜਿਹੜਾ ਆਰੀ ਵਰਕ ਹੁੰਦਾ ਕੀ ਆਪਾਂ ਸੂਈ ਨਾਲ ਕਰ ਸਕਦੇ ਹਾਂ। ਦੇਖੋ ਜੀ, ਕੁਛ ਕੁ ਸਟੈਪ ਹੈਗੇ ਨੇ ਜਿਹੜੇ ਆਪਾਂ ਸੂਈ ਨਾਲ ਕਰ ਸਕਦੇ ਹਾਂ, ਪਰ ਜਿੱਦਾਂ ਹੁਣ ਮੈਂ ਤੁਹਾਨੂੰ ਇੱਥੇ ਕਲੀਅਰ ਕਰਦੀ ਹਾਂ ਵੀ ਜੇ ਆਪਾਂ ਇਹ ਗੱਲ ਸੋਚੀਏ ਹੈ ਨਾ ਵੀ ਆਪਾਂ ਜਿਵੇਂ ਗੰਢ ਤੋਪੇ ਦੀ ਕਢਾਈ ਹੋ ਗਈ ਹੈ ਨਾ, ਆਪਾਂ ਗੰਢ ਦੇ ਕੇ ਕਢਾਈ ਕਰਦੇ ਹਾਂ ਸਿੱਪੀ ਲਾ ਕੇ, ਉਹ ਆਪਾਂ ਆਰੀ ਨਾਲ ਗੰਢ ਨਹੀਂ ਦੇ ਸਕਦੇ, ਉਹ ਆਪਾਂ ਨੂੰ ਸੂਈ ਨਾਲ ਹੀ ਦੇਣੀ ਪਊਗੀ, ਠੀਕ ਹੈ ਜੀ। ਉਸ ਲਈ ਜਿਹੜੀ ਆਰੀ ਹੁੰਦੀ ਹੈ, ਇਹ ਆਰੀ ਦਾ ਮੇਨ ਕੰਮ, ਜਿੱਦਾਂ ਹੁਣ ਮੈਂ ਤੁਹਾਨੂੰ ਇੱਥੇ ਕੱਟ ਦਾਣਾ ਦਿਖਾਇਆ ਸੀ, ਕੱਟ ਦਾਣਾ ਲਾ ਲਓ, ਇਹ ਬੀਡਸ ਲਾ, ਸ਼ੂਗਰ ਬੀਡਸ ਲਾ ਲਓ ਹੈ ਨਾ, ਜਾਂ ਸਿੱਪੀ ਲਾ ਲਓ, ਜਾਂ ਦਬਕਾ ਲਾ ਲਓ, ਹੈ ਨਾ। ਜਦੋਂ ਇਹ ਆਪਾਂ ਕੱਟ ਕੇ ਲਾਉਣੇ ਆ, ਇਹ ਨਾ ਜੇ ਆਪਾਂ ਸੂਈ ਨਾਲ ਲਾਵਾਂਗੇ ਤਾਂ ਉਹਦੇ ਵਿੱਚ ਥੋੜ੍ਹੀ ਜਿਹੀ ਸਪੇਸ ਬਣ ਜੂਗੀ, ਜਿਹੜੀ ਸੂਟ ਦੇ ਉੱਪਰ ਬਿਲਕੁਲ ਵੀ ਪਸੰਦ, ਮਤਲਬ ਕਿ ਵਧੀਆ ਨਹੀਂ ਲੱਗਦੀ ਲੱਗੀ ਹੋਈ, ਹੈ ਨਾ। ਅਤੇ ਉੱਥੇ ਆਪਾਂ ਨੂੰ ਆਰੀ ਹੀ ਯੂਜ਼ ਕਰਨੀ ਪਊਗੀ। ਕਈ ਜਗ੍ਹਾ 'ਤੇ ਜਿੱਦੇ ਆਪਾਂ ਦਬਕਾ ਵਗੈਰਾ ਲਾਉਣਾ, ਉੱਥੇ ਆਪਾਂ ਨੂੰ ਸੂਈ ਦੀ ਵੀ ਜ਼ਰੂਰਤ ਪਊਗੀ, ਠੀਕ ਹੈ। ਉਹ ਆਪਾਂ ਸੂਈ ਨਾਲ, ਉਹ ਮੈਂ ਤੁਹਾਨੂੰ ਅੱਗੇ ਨੈਕਸਟ ਦੱਸੂੰਗੀ ਏ ਟੂ ਜ਼ੈਡ ਵੀ ਆਪਾਂ ਇਕੱਲੀ ਇਕੱਲੀ ਚੀਜ਼ ਵੀ ਆਪਾਂ ਸੂਈ ਕਿੱਥੇ ਯੂਜ਼ ਕਰ ਸਕਦੇ ਹਾਂ, ਆਰੀ ਆਪਾਂ ਕਿੱਥੇ ਯੂਜ਼ ਕਰ ਸਕਦੇ ਹਾਂ, ਹੈ ਨਾ। ਅਤੇ ਇੱਕ ਗੱਲ ਮੈਂ ਤੁਹਾਨੂੰ ਅੱਡੇ ਬਾਰੇ ਕਲੀਅਰ ਕਰਨਾ ਚਾਹੁੰਦੀ ਹਾਂ ਵੀ ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਵੀ ਹੈ ਨਾ, ਅੱਡੇ ਦੀ ਬਜਾਏ ਵੀ ਆਪਾਂ ਸੂਟ ਜਿਹੜਾ ਹੈਗਾ ਆਪਾਂ ਫਰੇਮ 'ਤੇ ਲਾ ਲਓ, ਫਰੇਮ 'ਤੇ ਕੱਢ ਲਾਂਗੇ, ਠੀਕ ਹੈ। ਫਰੇਮ ਵੀ ਲੱਗ ਜੂਗਾ, ਕੋਈ ਔਖੀ ਗੱਲ ਨਹੀਂ ਹੁੰਦੀ। ਪਰ ਜਿੱਦਾਂ ਮੰਨ ਲਓ ਵੀ ਇਹ ਮੇਰੇ ਕੋਲ ਸੂਟ ਹੈਗਾ, ਇਹ ਗਲਾਸ ਟਿਸ਼ੂ ਦਾ ਹੈਗਾ, ਠੀਕ ਹੈ। ਇਹਦੇ ਵਿੱਚ ਜੇ ਆਪਾਂ ਫਰੇਮ ਲਾਵਾਂਗੇ ਤਾਂ ਇਹ ਕੱਪੜਾ ਪਤਾ ਬੜਾ ਸੋਫਟ ਜਿਹਾ ਹੈਗਾ, ਇਹ ਨਾ ਛਣ ਜੂਗਾ, ਜਿੱਦਾਂ ਆਪਾਂ ਕਹਿੰਦੇ ਹਾਂ ਨਾ ਇੱਥੇ ਮਤਲਬ ਕਿ ਛਣ, ਮਤਲਬ ਛਿੱਜ ਜੂਗਾ ਇਹ ਕੱਪੜਾ, ਠੀਕ ਹੈ ਜੀ। ਇਹਦੇ ਕਰਕੇ ਵੀ ਆਪਣਾ ਸੂਟ ਹੈ ਜਿਹੜਾ ਖਰਾਬ ਹੋ ਜੂਗਾ। ਜਾਂ ਜਿੱਦਾਂ ਆਪਾਂ ਔਰਗੈਂਜ਼ਾ ਲਾਵਾਂਗੇ, ਔਰਗੈਂਜ਼ੇ ਦਾ ਕੱਪੜਾ ਸਿਮਰ ਦਾ ਲਾ ਲਓ ਜਾਂ ਕਰੇਪ, ਪਿਓਰ ਨੈਚੁਰਲ ਕਰੇਪ ਲਾ ਲਓ, ਕੋਈ ਵੀ ਸੂਟ ਲਾ ਲਓ, ਕਿਉਂਕਿ ਅੱਡੇ 'ਤੇ ਪ੍ਰੋਪਰ ਇਹ ਕੱਸਿਆ ਜਾਊਗਾ। ਪਰ ਜਦੋਂ ਆਪਾਂ ਇਹਨੂੰ ਫਰੇਮ ਲਾਵਾਂਗੇ, ਇੱਕ ਤਾਂ ਆਪਾਂ ਨੂੰ ਦਿੱਕਤ ਆਊਗੀ, ਜਿੱਦਾਂ ਹੁਣ ਇਹ ਵਰਕ ਕੀਤਾ ਹੋਇਆ ਹੈਗਾ, ਜੇ ਮੈਂ ਇਹਦੇ ਉੱਤੇ ਹੁਣ ਫਰੇਮ ਲਾਉਂਗੀ ਤਾਂ ਇਹ ਚੀਜ਼ ਹੈਗੀ ਜਿਹੜੀ ਸਿੱਪੀ ਜਾਂ ਕੁਛ ਵੀ ਇਹਦਾ ਇਹਦਾ ਖਰਾਬ ਹੋ ਸਕਦਾ, ਹੈ ਨਾ। ਕੱਟ ਦਾਣਾ ਲੱਗਿਆ ਹੋਇਆ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹ ਖਰਾਬ ਹੋ ਸਕਦਾ। ਜਦੋਂ ਆਪਾਂ ਇਹਨੂੰ ਡਾਇਰੈਕਟਲੀ ਅੱਡੇ 'ਤੇ ਲਾਵਾਂਗੇ ਤਾਂ ਅੱਡੇ 'ਤੇ ਇੱਕ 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 ਸਾਰ ਹੈਗਾ ਜਿਹੜਾ ਇਹਦਾ ਮਤਲਬ ਕਿ ਇਹਦੀ ਪ੍ਰੋਪਰਲੀ ਇਹਦਾ ਪੂਰਾ ਸੂਟ ਕੱਸਿਆ ਜਾਊਗਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਵੀ ਜਦੋਂ ਆਪਣੇ ਸੂਟ 'ਤੇ ਫਿਨਿਸ਼ਿੰਗ, ਹੋਪ ਕਿ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਲੀਅਰ ਦਿਖ ਰਿਹਾ ਹੋਊਗਾ, ਸਫਾਈ ਵੀ ਦਿਖ ਰਹੀ ਹੋਊਗੀ ਤੁਹਾਨੂੰ, ਠੀਕ ਹੈ। ਮੈਂ ਨੇੜੇ ਤੋਂ ਦਿਖਾਉਂਦੀ ਹਾਂ ਤੁਹਾਨੂੰ, ਜਿੱਦਾਂ ਇਹ ਦਬਕੇ ਨਾਲ ਆਪਾਂ ਇਹ ਚੀਜ਼ ਭਰੀ ਹੋਈ ਹੈਗੀ ਆ, ਫੁੱਲ ਭਰਿਆ ਹੋਇਆ, ਹੈ ਨਾ, ਦੇਖ ਰਹੇ ਹੋ ਤੁਸੀਂ। ਇਹਦੇ ਵਿੱਚ ਕੀ ਹੈਗਾ, ਮਤਲਬ ਜਿੰਨਾ ਆਪਣਾ ਸੂਟ ਕੱਸਿਆ ਜਾਊਗਾ, ਠੀਕ ਹੈ, ਜਿੰਨਾ ਆਪਾਂ ਸੂਟ ਕਸਾਂਗੇ ਆਪਣਾ ਉਨੀ ਹੀ ਸਫਾਈ ਜ਼ਿਆਦਾ ਆਊਗੀ ਸੂਟ 'ਤੇ। ਜਦੋਂ ਆਪਾਂ ਫਰੇਮ 'ਤੇ ਕੱਸਦੇ ਹਾਂ ਤਾਂ ਉਹ ਛਿੱਜ ਜਾਂਦਾ ਸੂਟ, ਠੀਕ ਹੈ ਜੀ। ਤਾਂ ਕਰਕੇ ਕਿਉਂਕਿ ਆਪਾਂ ਮਹਿੰਗਾ ਫੈਬਰਿਕ ਮਹਿੰਗਾ, ਹੁਣ ਲਾ ਲਓ ਆਪਾਂ ਔਰਗੈਂਜ਼ਾ ਲੈਂਦੇ ਹਾਂ ਵਾਈਟ ਜਾਂ ਸਿਮਰ ਵਾਈਟ ਕਲਰ 'ਚ ਆਪਾਂ ਲੈ ਕੇ ਪਹਿਲਾਂ ਉਹਨੂੰ ਆਪਾਂ ਟਾਈ ਡਾਈ ਕਰਾਉਂਦੇ ਹਾਂ, ਠੀਕ ਹੈ, ਉਹ 'ਤੇ ਵੀ ਖਰਚਾ ਹੁੰਦਾ। ਅਤੇ ਬਾਕੀ ਫਿਰ ਆਪਾਂ ਜਦੋਂ ਉਹਨੂੰ ਜੇ ਉਹ ਆਪਣਾ ਸ ਕਾਫੀ ਕੋਸਟਲੀ ਹੋ ਜਾਂਦਾ ਸੂਟ, ਹੈ ਨਾ, ਜੇ ਉਹ ਆਪਣਾ ਖਰਾਬ ਹੋ ਜੇ ਫਿਰ ਉਹ ਵਧੀਆ ਨਹੀਂ ਲੱਗਦਾ, ਉਹ 'ਤੇ ਵਰਕ ਕੀਤਾ ਵੀ ਨਹੀਂ ਵਧੀਆ ਲੱਗਦਾ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਕੋਸ਼ਿਸ਼ ਕਰਿਓ ਵੀ ਤੁਸੀਂ ਇਹ ਵਾਲਾ ਅੱਡਾ ਹੀ ਮਤਲਬ ਕਿ ਲਿਓ ਸੂਟ ਵਰਕ ਕਰਨ ਲਈ, ਠੀਕ ਹੈ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਆਰੀ ਅੱਡੇ ਦੇ ਉੱਤੇ ਜਿਹੜਾ ਸੂਟ ਹੈਗਾ ਉਹ ਕਿਵੇਂ ਜੜ ਸਕਦੇ ਹਾਂ।